ਹਾਂਜੀ ਮਿੱਤਰੋ, ਅਖੀਰਲਾ ਪਟਾ ਆਪਣਾ ਹੋ ਗਿਆ ਕੰਪਲੀਟ। ਥੱਲੇ ਵਾਲੇ ਬਾਣ ਦੇ ਵਿੱਚ ਆਪਾਂ ਪਾਣੀ ਛੱਡਤਾ ਸੀ, ਮੀਂਹ ਆ ਗਿਆ, ਬਹੁਤ ਸੋਹਣਾ ਮੀਂਹ ਪੈ ਰਿਹਾ, ਮੱਠਾ ਮੱਠਾ ਜਿਹਾ, ਨਾ ਬਹੁਤਾ ਜ਼ਿਆਦਾ ਨਾ ਬਹੁਤਾ ਘੱਟ। ਤੇ ਮੈਂ ਇਹ ਵੀਡੀਓ ਹੁਣ ਕਲਿੱਪ ਇੱਥੇ ਤਾਂ ਬਣਾ ਰਿਹਾ ਵੀ ਇਹ ਹਾਲੈਂਡ ਦੀ ਛਤਰੀ ਦੇ ਫਾਇਦੇ ਬਹੁਤ ਨੇ ਬਾਈ। ਜਿਵੇਂ ਆਪਾਂ ਕਹਿੰਦੇ ਆ ਨਾ, ਜਿਹੜੀ ਆਪਣੀ ਕੱਪੜੇ ਵਾਲੀ ਛਤਰੀ ਹੁੰਦੀ ਆ ਵੀ ਉਹ ਮੀਂਹ ਤੋਂ ਬਚਾਉਂਦੀ ਆ, ਆ ਵੀ ਮੀਂਹ ਤੋਂ ਬਚਾਉਂਦੀ ਆ। ਜੇ ਚਲੋ ਹਵਾ ਨਾਲ ਮੀਂਹ ਹੋਵੇ ਵੀ ਸੱਜੇ ਖੱਬੇ ਸੱਜੇ ਖੱਬੇ ਅੱਗੇ ਪਿੱਛੇ ਨਾ, ਉਹ ਮੀਂਹ ਤੋਂ ਤਾਂ ਕੋਈ ਛਤਰੀ ਨਹੀਂ ਬਚਾ ਪਰ ਯਾਨੀ ਕਿ ਜਿਹੜੀ ਆਹ ਛਤਰੀ ਆ ਇਹਦੀ ਬਹੁਤ ਸੇਫਟੀ ਰਹਿੰਦੀ ਆ ਮੀਂਹ ਦੇ ਵਿੱਚ। ਜੌਂਡੀਅਰ ਦੀ ਛਤਰੀ ਨਹੀਂ ਬਚਾਉਂਦੀ ਇੰਨਾ ਮੀਂਹ ਤੋਂ, ਜੇ ਸਿੱਧਾ ਮੀਂਹ ਹੋਵੇ। ਇਹ ਤਾਂ ਯਾਨੀ ਕਿ ਬਸ ਆਉਣੀ ਨਹੀਂ ਦੇਰ ਹੀ ਮੇਰੇ ਤੱਕ ਕੋਈ ਕਣੀ ਕਾਮਣੀ ਐ, ਪੂਰਾ ਬਚਾਅ ਵਾ ਇਹਦਾ। ਆਹ ਕੈਨੋਪੀ ਦਾ ਇਹਦਾ ਫਾਇਦਾ ਵਾ। ਬਸ ਥੋੜੀ ਜੀ ਹਾਲੈਂਡ ਵਾਲਿਆਂ ਨੂੰ ਅਪੀਲ ਆ ਵੀ ਸਲੋ ਆਰਪੀਐਮ ਦੇ ਵਿੱਚ ਜਿਹੜੀ ਇਹਦੀ ਵਾਈਬ੍ਰੇਸ਼ਨ ਆ ਛਤਰੀ ਦੀ ਇੱਥੇ ਆਹ ਚੀਜ਼ ਤੇ ਵੀ ਜਾਂ ਤਾਂ ਇਹੋ ਜੀ ਰਬੜ ਇੱਥੇ ਦੇ ਦਿਓ ਆਹ ਪੂਰੀ ਲਾਈਨ ਤੇ ਆ ਨਾ, ਐ ਇਹਦੇ ਵਿੱਚ ਐ ਵੱਜ ਵੱਜ ਐ ਖੜਕਾ ਹੁੰਦਾ, ਜਿਵੇਂ ਆ ਮੇਰੇ ਹੱਥ ਦਾ ਖੜਕਾ ਐ ਸੇਮ ਖੜਕਾ ਹੁੰਦਾ, ਜਿੰਨਾ ਜਿਹੜੇ ਹਾਲੈਂਡ ਚਲਾਉਂਦੇ ਉਹਨਾਂ ਨੂੰ ਪਤਾ ਹੀ ਹੋਊ। ਵੀ ਜਾਂ ਤਾਂ ਇਹ ਐਂਗਲ ਥੋੜਾ ਤੋਂ, ਪਰ ਜੇ ਨੀਵਾਂ ਕਰੋਗੇ ਸਪੋਰਟ ਘਟੂ, ਜੇ ਉੱਪਰ ਰੱਖਣਾ ਫਿਰ ਇਹੋ ਜੀ ਰਬੜ ਜਿਹੜੀ ਆ ਉਹ ਇਹਦੇ ਉੱਪਰ ਐਦਾਂ ਕਸਮੀ ਕਰ ਦੋ, ਇੰਨੀ ਕੁ ਵਧੀਆ ਪਰਫੈਕਟ ਕੈਨੋਪੀ ਬਣ ਜੂਗੀ ਇਹ ਟਰੈਕਟਰਾਂ ਦੇ ਵਿੱਚ। ਤੇ ਹੁਣ ਚਲੋ ਆਪਾਂ ਘਰੇ ਚੱਲਦੇ ਆਂ, ਪੱਠੇ ਚੱਕ ਲਏ। ਬਾਕੀ ਆਹ ਹੁਣ ਥੱਲੇ ਬਾਣ ਦੇ ਵਿੱਚ ਪਾਣੀ ਛੱਡਿਆ, ਹੁਣ ਦੇਖੋ ਇਹ ਕੱਲ੍ਹ ਨੂੰ ਕਿਵੇਂ ਹੁੰਦਾ, ਮਤਲਬ ਹੁੰਦਾ ਕਿ ਨਹੀਂ ਹੁੰਦਾ। ਤੇ ਮੇਰਾ ਤਾਂ ਵਿਚਾਰ ਸੀ ਇਹ ਚ ਕਰਨ ਦਾ ਪਹਿਲਾਂ ਵੀ ਇਹ ਚ ਕਰਨਾ ਕੱਦੂ, ਫਿਰ ਮੈਂ ਕਿਹਾ ਨਹੀਂ, ਪਹਿਲਾਂ ਜਿੰਨਾ ਚਾਲੂ ਲਾਉਣੇ ਆ ਉਹ ਸਾਰਾ ਨਿਬੇੜ ਲਈ, ਉੱਤੇ ਵਾਲਾ ਪਟਾ ਆਪਣਾ ਹੋ ਗਿਆ। ਚਲੋ ਹੁਣ ਘਰੇ ਚੱਲਦੇ ਆ, ਫ੍ਰੀ ਚ ਆਪਣਾ ਟਰੈਕਟਰ ਧੋਤਾ ਗਿਆ, ਹੋਰ ਕੀ ਚਾਹੀਦਾ। ਚਿਹਰੇ ਦੇ ਕੁਝ ਇਹੋ ਜਿਹੇ ਹਾਲਾਤ ਹੋ ਚੁੱਕੇ ਆ ਤੇ ਬਹੁਤ ਦਿਨਾਂ ਤੋਂ ਚੱਜ ਨਾਲ ਵਲੌਗ ਨਹੀਂ ਬਣੇ ਕਿਉਂਕਿ ਮੌਸਮ ਬਹੁਤ ਗਰਮ ਸੀਗਾ, ਫੋਨ ਹੀਟ ਅਪ ਹੋ ਜਾਂਦਾ ਸੀ, ਕਲਿੱਪ ਬਣਦੀ ਵੀ ਨਹੀਂ ਸੀ। ਤੇ ਜਿਹੋ ਜਿਹੇ ਵੀ ਮੇਰੇ ਤੋਂ ਇੱਕ ਵਲੌਗ ਬਣਿਆ, ਜਿਹੋ ਜਿਹਾ ਵੀ ਐਡਿਟ ਹੋਇਆ, ਮੈਂ ਪੋਸਟ ਕਰਤਾ। ਹੁਣ ਮੌਸਮ ਠੰਡਾ ਹੋ ਗਿਆ, ਦੇਖਦੇ ਹਾਂ ਜੇ ਦੋ ਚਾਰ ਦਿਨ ਜਾਂ ਹਫ਼ਤਾ ਮੌਸਮ ਠੰਡਾ ਰਹਿੰਦਾ, regular vlog day to day ਆਉਣਗੇ। ਅਜੇ ਮੇਰਾ ਇੱਕ ਵਲੌਗ ਪੈਂਡਿੰਗ ਆ, ਉਹ ਮੈਂ ਪੋਸਟ ਕਰੂੰਗਾ। ਆਹ ਵਾਲਾ ਵਲੌਗ ਮੈਂ ਜਾਂ ਕੰਬਾਈਨਡ ਕਰ ਦੂੰ ਕੱਲ੍ਹ ਨਾਲ, ਕਿਉਂਕਿ ਅੱਜ ਮੈਂ ਸਿਰਫ ਦੋ ਚਾਰ ਕਲਿੱਪਾਂ ਬਣਾਈਆਂ ਨੇ। ਸਵੇਰੇ ਜਿੰਨਾ ਕੰਮ ਕੀਤਾ, ਇੱਕ ਰੇੜਾ ਖਾਲੀ ਕਰਵਾਇਆ ਤੇ ਪਾਣੀ ਪੂਣੀ ਦੇਖਿਆ ਹਨਾ, ਤੇ ਹੋਰ ਲਾਟਰਮ ਫਾਟਰਮ ਜਿੰਨਾ ਕੰਮ ਕੀਤਾ ਹਨਾ। ਸਵੇਰੇ ਪਹਿਲਾਂ ਤਾਂ ਲੇਬਰ ਨੂੰ ਉਠਾਉਣਾ ਪੈਂਦਾ ਜਾ ਕੇ ਚਾਰ ਵਜੇ, ਤੇ ਜਿੰਨਾ ਕੰਮ ਕੀਤਾ ਯਾਨੀ ਕਿ ਉਹ ਸਾਰਾ ਕੰਮ ਮੈਂ ਸਕਿੱਪ ਕਰਕੇ ਸ਼ਾਮ ਨੂੰ ਵਲੌਗ ਸ਼ੁਰੂ ਕੀਤਾ ਸੀ। ਤੇ ਹੁਣ ਮੈਂ ਵਲੌਗ ਇੱਥੇ ਹੀ ਐਂਡ ਕਰਦਾ ਅੱਜ ਦਾ, ਕੱਲ੍ਹ ਦਾ ਵਲੌਗ ਕੱਲ੍ਹ ਨੂੰ ਸ਼ੁਰੂ ਕਰਾਂਗੇ। ਚਲੋ ਮਿਲਦੇ ਹਾਂ। ਹਾਂਜੀ ਮਿੱਤਰੋ, ਕੀ ਹਾਲ ਚਾਲ? Welcome back to another vlog. ਆ ਤੁਸੀਂ ਪਹਿਲਾਂ ਪੱਠੇ ਦੇਖ ਲਓ ਇੱਥੇ ਚੱਲਦੇ, ਮੈਂ ਕਲਿੱਪਾਂ ਵੀ ਐਡ ਕਰ ਦੂੰਗਾ, ਉਹ ਮੈਂ ਬਣਾਈਆਂ ਹੋਈਆਂ ਨੇ ਦੂਜੇ ਲੋਟ ਸਿੱਧਾ ਫੋਨ ਰੱਖ ਕੇ। ਤੇ ਇਹਨਾਂ ਬਾਰੇ ਆਪਾਂ ਫੇਰ ਗੱਲਾਂ ਕਰਦੇ ਆਂ। ਕਹਿਣ ਦਾ ਭਾਵ ਇਹ ਵੀ ਇਹ ਜਿਹੜਾ ਆਪਾਂ ਟੌਪਿਕ ਆ, ਆਪਾਂ ਫੇਰ ਗੱਲ ਕਰਦੇ ਆਂ, ਪਰ ਮੇਨ ਗੱਲ ਇਹ ਅੱਜ ਆਪਣਾ ਇੱਥੇ ਰੋਟੀ ਬਣਾਉਣ ਆਏ ਸੀ ਆਪਾਂ, ਤੇ ਆਹ ਮਿੱਟੀ ਪੱਟੀ ਵੀ ਦੇਖ ਲਓ, ਇਹਦੇ ਬਾਰੇ ਵੀ ਫੇਰ ਗੱਲ ਕਰਦੇ ਆਂ। ਅੱਠ ਤੋਂ ਨੌ ਫੁੱਟ ਮਿੱਟੀ ਪੱਟੀ ਹੋਈ ਆ। ਹੁਣ ਮੈਂ ਮੇਨ ਗੱਲ ਕਰਦਾ ਵੀ ਅੱਜ ਆਪਾਂ ਇੱਥੇ ਰੋਟੀ ਫੜਾਉਣ ਆਏ ਸੀਗੇ ਤੇ ਰੋਜ਼ ਦੀ ਤਰ੍ਹਾਂ ਸਵੇਰੇ, ਤੇ ਬਾਕੀ ਇੱਥੇ ਮੀਂਹ ਬਹੁਤ ਜ਼ਿਆਦੇ ਆ। ਆਪਣੇ ਪਿੰਡ ਬਹੁਤ ਘੱਟ ਮੀਂਹ ਪਿਆ, ਇੱਥੇ ਬਹੁਤ ਜ਼ਿਆਦਾ ਮੀਂਹ ਆ, ਤੁਸੀਂ ਦੇਖ ਸਕਦੇ ਹੋ। ਲਓ ਜੀ, ਮੈਂ ਉਹਦਾ ਸਟੀਅਰਿੰਗ ਦਿਖਾਈ ਜਾਂਦਾ, ਮੈਂ ਦੇਖਿਆ ਨਹੀਂ ਫੋਨ ਵੱਲ। ਲਓ ਜੀ, ਮੀਂਹ ਬਹੁਤ ਜ਼ਿਆਦਾ, ਤੁਸੀਂ ਦੇਖ ਲਓ। ਆਹ ਵਾਹਣਾਂ ਨੂੰ ਪਾਣੀ ਵੀ, ਚਲੋ ਐ ਨਹੀਂ ਮੈਂ ਕਹਿੰਦਾ ਵੀ ਇੰਨਾ ਮੀਂਹ ਪੈ ਗਿਆ, ਨਹੀਂ ਨਹੀਂ, ਪਾਣੀ ਵੀ ਲੱਗਿਆ ਹੋਇਆ ਸੀ, ਪਰ ਇੱਥੇ ਪਾਣੀ ਖੜਨ ਕਰਕੇ ਮੀਂਹ ਹੈ, ਮੀਂਹ ਯਾਨੀ ਕਿ ਉਹ ਸਾਡੀਆਂ ਤਾਂ ਵੱਟਾਂ ਹੀ ਭੰਨਤੀਆਂ। ਹੁਣ ਆਪਾਂ ਆਉਂਦੇ ਆ ਭੱਠਿਆਂ ਵਾਲੀ ਗੱਲ ਤੇ ਹਨਾ, ਵੀ ਆਪਾਂ ਕਹਿ ਦਿੰਦੇ ਆ ਵੀ ਜ਼ਿਮੀਂਦਾਰ ਅੱਗ ਅੱਗ ਲਾਉਂਦੇ ਆ ਜੇ ਉਹ ਹਨਾ, ਵੀ ਇਹਨਾਂ ਦਾ ਕੀ ਹੱਲ ਆ ਵੀ ਜਿਹੜੇ ਚੌਵੀ ਸੱਤ ਚੱਲਦੇ ਰਹਿੰਦੇ ਆ, ਭੱਠਿਆਂ ਦਾ ਕਿੰਨਾ ਨੁਕਸਾਨ ਆ। ਭੱਠਿਆਂ ਦਾ ਨੁਕਸਾਨ ਹੈਗਾ ਐਨਵਾਇਰਮੈਂਟ ਲਈ, ਭੱਠਿਆਂ ਦਾ ਨੁਕਸਾਨ ਹੈਗਾ ਵਾ ਧਰਤੀ ਲਈ। ਹੁਣ ਆਪਣੀ ਮੋਟਰ ਆ ਇੱਥੇ ਰਾਮਪੁਰ ਹਨਾ, ਤੇ ਉਹਦੇ ਆਲੇ ਦੁਆਲੇ ਨਾ ਘੱਟੋ ਘੱਟ ਨਹੀਂ ਮੈਂ ਚੌਦਾਂ ਤੋਂ ਪੰਦਰਾਂ ਭੱਠੇ ਗਿਣੇ ਹੋਏ ਨੇ ਸਿਆਲਾਂ ਦੇ ਵਿੱਚ। ਹੁਣ ਜੇ ਧੁੰਦ ਨਾ ਹੋਵੇ, ਸ਼ਾਇਦ ਦੂਰ ਤੱਕ ਨਿਗਾਹ ਹੋਵੇ, ਮਤਲਬ ਵਿਜ਼ੀਬਿਲਟੀ ਵਧੀਆ ਹੋਵੇ, ਇਦੋਂ ਵੱਧ ਵੀ ਹੋ ਸਕਦੇ ਆ। ਤੇ ਵੀ ਚੌਦਾਂ ਤੋਂ ਪੰਦਰਾਂ ਭੱਠੇ ਮੈਂ ਉੱਥੇ ਗਿਣੇ ਆ, ਤੁਸੀਂ ਦੇਖ ਲਓ ਵੀ ਕਿੰਨਾ ਨੁਕਸਾਨ ਕਰਦੇ ਆ ਇਹ ਹਨਾ। ਹੁਣ ਇਹਨਾਂ ਦਾ ਪੋਲਿਊਸ਼ਨ ਦੱਸੋ, ਹੁਣ ਇਹ ਕਿਤੇ ਪੋਲਿਊਸ਼ਨ ਨਹੀਂ ਹੈਗਾ, ਇਹ ਕਿਤੇ ਕਹਾ ਵੀ ਪਵਿੱਤਰ ਹਵਾ ਛੱਡਦੇ ਨੇਗੇ ਵੀ ਇਹਨਾਂ ਚੋਂ ਬਹੁਤ ਵਧੀਆ। ਇੱਕ ਉਹ ਚੱਲਦਾ ਨਹਿਰੋਂ ਪਾਰ ਚੱਲਦਾ, ਮੈਂ ਜ਼ੂਮ ਕਰ ਦਿੰਦਾ, ਉਹ ਦੇਖੋ ਆਹ ਖੰਭਿਆਂ ਦੇ ਵਿੱਚ ਦੀ ਉਹ ਚੱਲਦਾ ਨਹਿਰੋਂ ਪਾਰ। ਵੀ ਇਹਨਾਂ ਤੇ ਤਾਂ ਕੋਈ ਰੋਕ ਨਹੀਂ ਹੈਗੀ ਸਰਕਾਰ ਦੀ। ਅਸੀਂ ਮੰਨਦੇ ਆ ਪਰਾਲੀ ਧੂੰਆਂ ਕਰਦੀ ਆ, ਅਸੀਂ ਇਹ ਵੀ ਨਹੀਂ ਕਹਿੰਦੇ ਵੀ ਪਰਾਲੀ ਹਨਾ ਵੀ ਉਹ ਆ ਵੀ ਵੀ ਇਹਦੇ ਤੇ ਤਾਂ ਧਿਆਨ ਦੇਵੋ ਵੀ ਇਹ ਤਾਂ ਹੋ ਜਵੇ ਕਿਤੇ ਭੱਠਿਆਂ ਦਾ ਕੰਮ ਖਤਮ ਹੋ ਜਵੇ, ਵੀ ਘਟਾ ਦਿਓ ਜਾਂ ਖਤਮ ਕਰ ਦਿਓ, ਜਿਵੇਂ ਵੀ ਮਰਜ਼ੀ ਆ, ਕੋਈ ਹੋਰ ਇਹਦਾ ਅਲਟਰਨੇਟ ਲੱਭ ਲਓ, ਕੋਈ ਹੋਰ ਤੌਰ ਤਰੀਕਾ।
ਹੁਣ ਤਾਂ ਸੀਮੈਂਟਡ ਬ੍ਰਿਕਸ ਆਉਣ ਲੱਗ ਗਈਆਂ, ਕਿੰਨਾ ਕੁਝ ਬਦਲ ਗਿਆ ਵੀ ਹੁਣ ਵੀ ਆ ਭੱਠੇ। ਹੁਣ ਹੁਣ ਦੂਜਾ ਇਹ ਮਿੱਟੀ ਨੂੰ ਕਿਵੇਂ ਨੁਕਸਾਨ ਕਰਦੇ ਆ। ਹੁਣ ਇਹ ਏਰੀਆ ਵਾ ਦੋਰਾਹੇ ਏਰੀਆ ਤੋਂ ਆਪਾਂ ਇੱਧਰ ਰਾਮਪੁਰ ਆ ਜਾਂਦੇ ਆ, ਰਾਮਪੁਰ ਕਨੇਚ, ਇੱਧਰ ਆਪਣਾ ਬਾਂਗਲੀਆਂ, ਇੱਧਰ ਬਰਵਾਲਾ ਤੇ ਹੋਰ ਹਨਾ ਪਿੰਡ ਹੈਗੇ ਨੇਗੇ ਦੋ ਚਾਰ ਹਨਾ ਨੇੜੇ ਤੇੜੇ ਹਨਾ। ਤੇ ਇਹਨਾਂ ਦੁੱਗਰੀ, ਇਹ ਤੋਂ ਬਾਅਦ ਹੈਗਾ ਇੱਧਰ ਅਜਨੌਦ, ਫਿਰ ਹੈਗਾ ਵਾ ਰਾਜਗੜ੍ਹ ਤੇ ਹੋਰ ਹੈਗਾ ਉਮੇਦਪੁਰ। ਆ ਸਾਰੇ ਨਾਲ ਨਾਲ ਪਿੰਡ ਨੇ ਇਹਨਾਂ ਦੇ ਜਿੰਨੇ ਵੀ ਮੈਂ ਗਿਣਾਏ ਨੇਗੇ। ਵੀ ਇਹਨਾਂ ਦੇ ਵੀ ਇਹ ਇਹਨਾਂ ਪਿੰਡਾਂ ਦੇ ਲੋਕਾਂ ਨੇ ਮਿੱਟੀਆਂ ਪਟਾ ਪਟਾ ਆਪਦੇ ਖੇਤ ਹਨਾ ਖਰਾਬ ਕੀਤੇ ਪਏ ਨੇਗੇ। ਦਿਮਾਗ ਇਹਨਾਂ ਦਿਮਾਗ 'ਚ ਇਹਨਾਂ ਦੇ ਹੁੰਦਾ ਵਾ ਵੀ ਜੇ ਪੁੱਛ ਲਈਏ ਭਾਈ ਇੰਨੀ ਮਿੱਟੀ ਕਾਹਤੇ ਪਟਾਉਂਦੇ ਹੋ, ਵੀ ਪਾਣੀ ਨਹੀਂ ਖੜਦਾ ਆ ਕੇ ਖੇਤ 'ਚ ਹਨਾ। ਵੀ ਪਾਣੀ ਤੁਸੀਂ ਅਲਟਾਵਾ ਫੇਰ ਲਓ, ਅਲਟਾਵਾ ਫੇਰ ਲਓ, ਦੋ ਤਿੰਨ ਸਾਲ ਬਾਅਦ ਦੇਖਿਓ ਪਾਣੀ ਖੜਦਾ ਜਾਂ ਰੇਤਾ ਜਾਂ ਮਿਕਸ ਹੋ ਜਾਂਦਾ। ਮੈਂ ਮੰਨਦਾ ਅਲਟਾਵੇਂ ਦਾ ਪਹਿਲੇ ਸਾਲ ਹਨਾ ਵੀ ਥੋੜਾ ਨੁਕਸਾਨ ਹੁੰਦਾ, ਪਰ ਅਲਟਾਵੇਂ ਨਾਲ ਦੇਖਿਓ ਕੱਦੂ 'ਚ ਪਾਣੀ ਖੜਦਾ। ਸਾਡਾ ਖੜਦਾ ਹੀ ਆ, ਹੁਣ ਸਾਡਾ ਆਟੋ ਕੱਟਿਆ ਹੋਇਆ ਅੱਜ ਰੇਤੇ ਵਾਲੇ ਟਿੱਬਿਆਂ 'ਚ ਆਟੋ ਕੱਟਿਆ ਹੋਇਆ ਸਾਡਾ। ਦੇਖ ਲਓ ਹੁਣ ਤੁਸੀਂ ਜਿੰਨਾ ਟਾਈਮ ਵੀ ਅਸੀਂ ਜਨਰੇਟਰ ਚਲਾਇਆ ਤੁਹਾਨੂੰ ਪਤਾ ਕਿਹੜੇ ਕਿਹੜੇ ਰੀਜ਼ਨਸ ਨਾਲ ਚਲਾਇਆ ਹਨਾ। ਸਾਡਾ ਟਿੱਬਿਆਂ 'ਚ ਆਟੋ ਕੱਟਿਆ ਹੋਇਆ। ਇਹਨਾਂ ਲੋਕਾਂ ਦਾ ਇੱਥੇ ਨਹੀਂਗਾ ਡਾਕਰ 'ਚ ਹਨਾ ਪਾਣੀ ਮਤਲਬ ਚੱਜ ਨਾਲ ਖੜ ਰਿਹਾ। ਦੇਖ ਲਓ ਲੋਕਾਂ ਦੇ ਹਾਲਾਤ। ਪਾਣੀ ਦਾ ਤਾਂ ਬਹਾਨਾ, ਜੇਬ 'ਚ ਪੈਸਾ ਨਹੀਂ ਖੜਦਾ। ਹੁਣ ਜਿਹੜੇ ਬੰਦੇ ਨੇ ਨੌ ਨੌ ਫੁੱਟ ਮਿੱਟੀ ਪਟਾਈ ਹੋਈ ਆ, ਕੀ ਹੁਣ ਪਾਣੀ ਵਧੀਆ ਖੜ ਜੂ? ਉਹ ਦਿਖਾਵਾਂ ਉਹ ਮੈਂ ਮੱਕੀ ਦੇਖ ਲਓ, ਮੱਕੀ ਤੋਂ ਮੱਕੀ ਵੀ ਤਿੰਨ ਫੁੱਟ ਡੂੰਘੀ ਆ ਖੇਤ 'ਚ, ਮੱਕੀ ਹੋਊ ਛੇ ਫੁੱਟ ਦੀ, ਨੌ ਨੌ ਫੁੱਟ। ਇੱਥੇ ਇੱਕ ਚੌਦਾਂ ਫੁੱਟ ਵਾਲਾ ਵੀ ਹੈਗਾ ਵਾ, ਉਹ ਵੀ ਦਿਖਾ ਦਾਂਗੇ ਤੁਹਾਨੂੰ ਕਿਸੇ ਦਿਨ। ਵੀ ਆ ਭੱਠਿਆਂ ਨੇ ਕਿੰਨਾ ਨੁਕਸਾਨ ਕੀਤਾ। ਹੁੰਦੀ ਤਾਂ ਚਲੋ ਹੁੰਦੀ ਤਾਂ ਚਲੋ ਆਪਣੀ ਉਹੀ ਆ ਵੀ ਆਪਣੀ ਹੁੰਦੀ ਆ ਚੋਇਸ ਵੀ ਚੁਕਾਉਣੀ ਆ ਕਿ ਨਹੀਂ, ਧੱਕੇ ਨਾਲ ਤਾਂ ਅੱਗੇ ਚੱਕਣ ਨਹੀਂ ਲੱਗੇ ਹੈਗੇ। ਪਰ ਗੱਲ ਇਹ ਵੀ ਆ ਨਾ ਵੀ ਫਿਰ ਮੁੜ ਕੇ ਬੰਦਾ ਲਾਲਚ ਕਰ ਜਾਂਦਾ, ਜਦੋਂ ਫਿਰ ਬੰਦਾ ਇਹ ਕਹਿੰਦੇ ਆ ਵੀ ਇੰਨੇ ਪੈਸੇ ਇੰਨੇ ਪੈਸੇ ਹੈ ਨਾ, ਫਿਰ ਇਹ ਪੈਸੇ ਸੁੱਟਣ ਲੱਗ ਜਾਂਦਾ ਬੰਦਾ, ਲਾਲਚ ਕਰ ਜਾਂਦਾ। ਗਵਰਨਮੈਂਟ ਨੂੰ ਚਾਹੀਦਾ ਇਹ ਚੀਜ਼ ਤੇ ਧਿਆਨ ਦੇਵੇ। ਉਹ ਸਿੰਗਰ ਸਿੰਗਰ ਨੇ ਬੱਬੂ ਮਾਨ ਨੇ ਗਾਣਾ ਤਾਂ ਗਾਤਾ ਸੀਗਾ ਹਨਾ ਵੀ ਆਪਣੇ ਖੇਤ ਚੋਂ ਮਿੱਟੀ ਪੱਟਣ ਤੇ ਲਾਤਾ ਬੈਨ ਹਨਾ। ਵੀ ਉਹ ਚੀਜ਼ ਤਾਂ ਹੁਣ ਦੇਖ ਲਓ ਇੱਥੇ ਆ ਕੇ ਵੀ ਕਿੰਨਾ ਮਤਲਬ ਉਹਦਾ ਫਾਇਦਾ ਵਾ ਵੀ ਬੈਨ ਲਾਤਾ। ਜੇ ਬੈਨ ਨਾ ਲਾਇਆ ਹੁੰਦਾ ਦੇਖ ਲਓ, ਉਹ ਬੈਨ ਤਿੰਨ ਫੁੱਟ ਤੱਕ ਲਾਇਆ ਸੀ, ਉਹ ਪਤੰਦਰ ਨੌ ਫੁੱਟ ਪਟਾਈ ਫਿਰਦਾ। ਜੇ ਬੈਨ ਨਾ ਲਾਇਆ ਹੁੰਦਾ ਦੇਖ ਲਓ ਕਿੱਥੇ ਜਾਣੀ ਸੀ ਗੱਲ। ਮੈਂ ਤਾਂ ਕਹਿੰਦਾ ਬੈਨ ਡੇਢ ਫੁੱਟ ਤੱਕ ਚਾਹੀਦਾ। ਹੁਣ ਬਹੁਤੇ ਕਹਿਣਗੇ ਵੀ ਤੁਸੀਂ ਕਿਉਂ ਮਿੱਟੀ ਪਟਾਈ ਹਨਾ। ਹੁਣ ਤੁਹਾਨੂੰ ਇਹ ਵੀ ਦੱਸ ਦਿੰਨਾ ਗੱਲ ਮੈਂ, ਇੱਥੇ ਜੇ ਸੌ ਪਰਸੈਂਟ ਲੋਕ ਨੇਗੇ ਤਾਂ ਉਹਨਾਂ ਦੇ ਵਿੱਚੋਂ ਅੱਸੀ ਪਰਸੈਂਟ ਮਜਬੂਰ ਨੇਗੇ, ਵੀਹ ਪਰਸੈਂਟ ਉਹ ਆ ਜਿਨ੍ਹਾਂ ਨੇ ਪੰਗਾ ਛੇੜਿਆ ਮਿੱਟੀ ਪਟਾਉਣ ਦਾ। ਮੰਨ ਲਓ ਇੱਕ ਖੇਤ ਪੱਧਰ ਪਿਆ ਵੀ ਲਾ ਲਓ ਵੀ ਪੰਜਾਹ ਕਿੱਲਿਆਂ ਦਾ ਟੱਕ ਪੱਧਰ ਪਿਆ ਹਨਾ, ਕਿਸੇ ਕਿਸੇ ਦਾ, ਯਾਨੀ ਕਿ ਪੰਜ ਘਰਾਂ ਦਾ ਲਾ ਲਓ, ਚਾਹੇ ਚਾਰ ਦਾ ਲਾ ਲਓ, ਚਾਹੇ ਛੇ ਦਾ ਲਾ ਲਓ, ਚਾਹੇ ਸੱਤ ਦਾ ਲਾ ਲਓ। ਉਹਨਾਂ ਦੇ ਵਿੱਚੋਂ ਕਿਸੇ ਇੱਕ ਬੰਦੇ ਨੇ ਵਿਚਾਲਲੇ ਨੇ ਮਿੱਟੀ ਚਕਾਤੀ ਤਿੰਨ ਫੁੱਟ ਚਾਰ ਫੁੱਟ ਹਨਾ, ਵੀ ਉਹਨੇ ਸਿਆਣਪ ਵਰਤੀ, ਪੈਸਾ ਵੱਟਿਆ, ਇੰਨੀ ਮਿੱਟੀ ਚਕਾਤੀ। ਮੁੜ ਕੇ ਜਿਹੜੇ ਬਾਕੀ ਰਹਿ ਗਏ, ਮੰਨ ਲਓ ਜੇ ਉਹਨੇ ਦਸ ਕਿੱਲੇ ਦੀ ਚਕਾਤੀ, ਜਿਹੜੇ ਬਾਕੀ ਰਹਿ ਗਏ ਹਨਾ ਜ਼ਮੀਨ ਵਾਲੇ, ਉਹਨਾਂ ਦੀ ਮਜਬੂਰੀ ਬਣ ਜਾਣੀ ਆ ਮਿੱਟੀ ਚਕਾਉਣਾ।
ਉਵੇਂ ਹੀ ਇੱਥੇ ਆ, ਇੱਥੇ ਦੇ ਵੀਹ ਪਰਸੈਂਟ ਲੋਕਾਂ ਨੇ ਫਾਹਾ ਲਿਆ ਸੀ। ਸਾਡੇ ਨਾਲ ਦੇ ਜਿਹੜੇ ਖੇਤ 'ਚ ਨੇ ਖੇਤ ਨੇ ਮਿੱਟੀ ਚਕਾਈ ਸੀ, ਉਹਨੇ ਸਾਡੇ ਤੋਂ ਪੱਚੀ ਸਾਲ ਪਹਿਲਾਂ ਦਾ ਫਾਹਾ ਲਿਆ ਹੋਇਆ। ਅਸੀਂ ਪੱਚੀ ਸਾਲ ਨਹੀਂ ਮਿੱਟੀ ਚਕਾਈ। ਠੇਕਾ ਸਾਨੂੰ ਕਿੰਨਾ ਮਿਲਦਾ ਸੀ? ਇਕਤਾਲੀ ਬਿਆਲੀ ਹਜ਼ਾਰ। ਇਹ ਕੋਈ ਠੇਕਾ ਵਾ ਆਹ ਸਾਲ 'ਚ, ਆਹ ਦਿਨਾਂ 'ਚ, ਯਾਨੀ ਕਿ ਆਹ ਸਮੇਂ ਦੇ ਵਿੱਚ ਇੰਨਾ ਘੱਟ ਠੇਕਾ। ਹੁਣ ਵੀ ਜਦੋਂ ਮਿੱਟੀ ਪਟਾਤੀ ਫੇਰ ਕਹਿੰਦੇ ਆ ਖੇਤ ਨਹੀਂ ਹਜੇ ਤੁਰੇ ਹੋਏ, ਹਨਾ। ਜਿਹਨੂੰ ਅਸੀਂ ਜ਼ਮੀਨ ਠੇਕੇ ਤੇ ਦਿੱਤੀ ਸੀਗੀ, ਉਹ ਬੰਦੇ ਨੇ ਅੱਠ ਕਿੱਲਿਆਂ 'ਚੋਂ ਅੱਧੀ ਟਰਾਲੀ ਕੱਢੀ ਕਣਕ ਦੀ। ਕਰਚੇ ਤਾਂ ਇੰਨੇ ਕੁ ਸੀਗੇ ਵੀ ਬਣਾਉਣ ਦੀ ਲੋੜ ਨਹੀਂ, ਤੂੜੀ ਵਿੱਚ ਹੀ ਵਾਹ ਦੇ। ਜਿਹੋ ਜਿਹੀ ਤੂੜੀ ਬਣਾ ਕੇ ਕਰਚੇ ਹੁੰਦੇ ਉਹੋ ਜਿਹੇ ਉਹਦੇ ਪਹਿਲਾਂ ਹੀ ਸੀਗੇ। ਆਹ ਹਾਲ ਆ ਇੱਥੇ ਲੋਕਾਂ ਦਾ। ਫਿਰ ਬੰਦਾ ਮਜਬੂਰਨ ਐਡੀ ਦੂਰ ਆ ਕੇ ਖੇਤੀ ਕਰਨੀ ਪੈਂਦੀ ਆ ਫਿਰ ਸਾਨੂੰ। ਸਾਡਾ ਕਿਹੜਾ ਜੀ ਕਰਦਾ ਇੱਥੇ ਐਵੇਂ ਸੜਕਾਂ ਤੇ ਰੋਲਣ ਦਾ, ਠੇਕਾ ਮਿਲਦਾ ਨਹੀਂ। ਐਂ ਹੋਵੇ ਵੀ ਇੱਥੇ ਜਿਵੇਂ ਮੰਨ ਲਓ ਜੇ ਅੱਠ ਕਿੱਲੇ ਆ ਸਾਡੇ, ਅੱਠ ਕਿੱਲਿਆਂ ਚੋਂ ਯਾਨੀ ਕਿ ਇੱਥੇ ਠੇਕੇ ਦੇ ਤੇ ਗਾਂਹ ਅੱਠ ਕਿੱਲੇ ਲੈ ਲਏ, ਗਾਂਹ ਉਹ ਵੀ ਨਹੀਂ ਬਾਰਾ ਖਾਂਦੇ। ਉਧਰ ਮਿਲਦੀ ਆ ਸੱਠ ਨੂੰ, ਅਠਵੰਜਾ ਨੂੰ, ਇੱਥੇ ਚੜ੍ਹਦੀ ਆ ਪੰਤਾਲੀ ਨੂੰ, ਪੰਜਾਹ ਨੂੰ। ਕਿੰਨਾ ਫਰਕ ਆ ਦੇਖ ਲਓ। ਉਹਨੇ ਦਾ ਤਾਂ ਚੱਲ ਸਾਡਾ ਤੇਲ ਵੀ ਲੱਗ ਹੀ ਜਾਣਾ ਇੱਥੇ ਆਉਣ ਨੂੰ, ਫਿਰ ਇੱਥੇ ਆਪ ਹੀ ਕਰ ਲੈਂਦੇ ਆ, ਹੋਰ ਕੀ। ਕਿਉਂ ਬਈ ਉਹਨੇ ਠੇਕੇ ਨਾਲ ਸਾਡਾ ਕੀ ਬਣਨਾ ਵਾ ਜਿੰਨਾ ਇਹ ਦਿੰਦੇ ਆ, ਵੀ ਗਾਂਹ ਜੇ ਅਸੀਂ ਲੈਣੀ ਆ, ਵੀ ਉਹ ਚੀਜ਼ ਦੀ ਮੈਂ ਗੱਲ ਕਰਦਾ ਵਾਂ। ਲੋਕਾਂ ਨੇ ਮਿੱਟੀਆਂ ਪਟਾ ਪਟਾ ਆਪਦੇ ਖੇਤ ਜਮਾਂ ਹੀ ਬੇਕਾਰ ਕਰਤੇ, ਜਮਾਂ ਹੀ ਬੇਕਾਰ। ਨਾਲੇ ਵੈਲਿਊ ਘਟਾਈ, ਨਾਲੇ ਟੌਪ ਸੋਇਲ। ਮੇਨ ਤਾਂ ਆਪਣੀ ਟੌਪ ਸੋਇਲ ਹੁੰਦੀ ਆ ਜਿਹੜੀ ਉੱਪਰ ਵਾਲੀ ਹੋ ਗਈ ਆਪਣੀ ਲਗਭਗ ਉਹ ਆ ਛੇ ਇੰਚ ਦੀ, ਛੇ ਇੰਚ ਤੋਂ ਥੱਲੇ ਤਾਂ ਡੂੰਘੇ ਹਲ ਜਿੰਨੇ ਮਰਜੀ, ਉਹੀ ਫੇਰ ਗੱਲ ਮੋਡੀਫਾਈ ਕਰਾ ਕੇ ਟਰੈਕਟਰ ਸੱਟ ਲੈਂਦੇ ਆ, ਹਲਾਂ ਦੀਆਂ ਫਾਲੀਆਂ ਮੰਜੀ ਲਾ ਲੈਂਦੇ ਆ। ਡੂੰਘੇ ਹਲ ਜਿੰਨੇ ਮਰਜੀ ਲਾ ਲਓ, ਉਹਦਾ ਕੋਈ ਫਾਇਦਾ ਨਹੀਂ ਹੈਗਾ, ਕੋਈ ਫਾਇਦਾ ਨਹੀਂ। ਜਿਹੜੀ ਉੱਤੇ ਖੇਤੀ ਹੋਣੀ ਆ ਉਹ ਛੇ ਇੰਚ ਤੇ ਹੋਣੀ ਆ। ਕੋਈ ਨਹੀਂ ਸਿਆਣਾ ਬਣ ਰਿਹਾ ਅੱਜ ਦੇ ਟਾਈਮ ਦੇ ਵਿੱਚ। ਸਾਰਿਆਂ ਨੂੰ ਬਸ ਪਿੱਛੇ ਲਾਈ ਲੱਗ ਨੇ, ਭੇਡਾਂ ਨੇ ਆਪਣੇ ਜ਼ਿਮੀਦਾਰ ਕਈ ਤਾਂ ਜਿਹੜੇ ਪਿੱਛੇ ਲੱਗ ਲੱਗ ਕੇ ਮੋਡੀਫਿਕੇਸ਼ਨਾਂ ਕਰਾਉਂਦੇ ਆ, ਹਨਾ ਜੇ ਵੋ। ਸਾਨੂੰ ਤਾਂ ਮਿੱਟੀ ਚਕਾਉਣੀ ਪਈ, ਅੱਠ ਕਿੱਲਿਆਂ ਦੇ ਨਾਲ ਨਾਲ ਪੱਚੀ ਸਾਲਾਂ ਦੀ ਮਿੱਟੀ ਚੱਕੀ ਹੋਈ ਆ, ਚਾਰ ਚਾਰ ਪੰਜ ਪੰਜ ਫੁੱਟ। ਸਾਡੀ ਤਾਂ ਫੇਰ ਢਾਈ ਢਾਈ ਫੁੱਟ ਚਕਾਈ ਹੋਈ ਆ, ਅੱਜ ਤਾਂ ਅੱਧ ਚ ਆ। ਸਾਡਾ ਤਾਂ ਅੱਜ ਵੀ ਪਾਣੀ ਉਹਨਾਂ ਦੇ ਖੇਤ ਚ ਜਾਂਦਾ ਸੀਗਾ, ਉਹਨਾਂ ਦੇ ਖੇਤ ਖਾਲੀ ਪਏ ਨੇ। ਲੋਕਾਂ ਦੇ ਹਾਲ ਦੇਖ ਲਓ ਤੁਸੀਂ ਇੱਥੇ ਮਿੱਟੀ ਪਟਾਈ ਹੋਈ, ਆਹ ਦੇਖ ਲਓ ਲੈ। ਹੁਣ ਨਾਲ ਦੇ ਬੰਦੇ ਨੇ ਮਿੱਟੀ ਨਹੀਂ ਚਕਾਈ, ਇਹਨੇ ਟੋਆ ਪਾਤਾ ਲੈ। ਚਾਹੇ ਚਲੋ ਇਹਦੀ ਨਾਲ ਦੀ ਆਪਦੀ ਹੋਵੇ, ਪਰ ਇਹਨੇ ਯਾਨੀ ਕਿ ਟੋਆ ਪਾਤਾ ਆਪਦੇ ਖੇਤ 'ਚ। ਇਹ ਨਹੀਂ ਮੁੜ ਕੇ ਮਤਲਬ ਭਰ ਹੋਣਾ ਟੋਆ। ਉੱਥੇ ਸਾਡੇ ਅਹਿਮਦਗੜ੍ਹ ਮੰਡੀ ਰਾਹ ਦੇ ਉੱਤੇ, ਅਹਿਮਦਗੜ੍ਹ ਮੰਡੀ ਰਾਹ ਦੇ ਉੱਤੇ ਇੱਕ ਘਰਾਣੇ ਕਿਸੇ ਬੰਦੇ ਨੇ ਮਿੱਟੀ ਚਕਾਈ ਸੀ ਤੇ ਉਹ ਬੰਦੇ ਨੇ ਹੁਣ ਵਾਪਸ ਮਿੱਟੀ ਪਾਈ ਆ ਆਪਦੇ ਖੇਤ 'ਚ। ਉਹ ਪਤਾ ਵਾ ਵੀ ਨਾਲ ਦੇ ਨੇ ਚਕਾਈ ਨਹੀਂ, ਹੁਣ ਨਾਲ ਦੇ ਸਿਆਣੇ ਸੀਗੇ। ਆਹ ਦੇਖ ਲਓ ਲੈ ਲੋਕਾਂ ਦੇ ਹਾਲ, ਭੱਠਿਆਂ ਦੇ ਹਾਲ ਦੇਖ ਲਓ ਤੁਸੀਂ, ਲੋਕਾਂ ਦੇ ਹਾਲ ਦੇਖ ਲਓ। ਹੈਂ ਆਹ ਲੈ, ਆਪਾਂ ਚਲੋ ਨਿੰਦਦੇ ਨਹੀਂ, ਬਹੁਤਿਆਂ ਨਾਲ ਤਾਂ ਸਾਡੀ ਬਣਦੀ ਵੀ ਆ, ਪਰ ਉਹਨਾਂ ਦੇ ਡਿਸੀਜਨ ਤੋਂ ਅਸੀਂ ਦੁਖੀ ਆ ਜਿਹੜਾ ਇਹਨਾਂ ਨੇ ਇੱਥੇ ਆਹ ਡਿਸੀਜਨ ਲਿਆ ਮਿੱਟੀ ਚਕਾਉਣ ਦਾ। ਜੋ ਸਾਡਾ ਦਾਦਾ ਖੇਤੀ ਕਰਦਾ ਹੁੰਦਾ ਸੀ ਇੱਥੇ, ਸਾਡੇ ਬਜ਼ੁਰਗ ਨੇ ਨਹੀਂ ਮਿੱਟੀ ਚਕਾਉਣ ਦਿੱਤੀ ਉਹਦੇ ਹੱਕ 'ਚ, ਅਸੀਂ ਵੀ ਨਹੀਂ ਹੱਕ ਸੀ, ਅਸੀਂ ਵੀ ਬਹੁਤ ਦੁਖੀ ਸੀਗੇ ਜਦੋਂ ਮਿੱਟੀ ਚਕਾਈ ਸੀ ਦੋ ਹਜ਼ਾਰ ਪੰਦਰਾਂ 'ਚ, ਬਹੁਤ ਦੁਖੀ ਸੀ। ਦਸ ਸਾਲ ਹੋ ਗਏ ਸਾਨੂੰ ਮਿੱਟੀ ਚਕਾਈ ਨੂੰ, ਦਸ ਸਾਲ ਮਿੱਟੀ ਚਕਾਈ ਨੂੰ ਹੋ ਗਏ, ਪੱਚੀ ਸਾਲ ਹੋ ਗਏ ਉਹਨਾਂ ਨੂੰ ਮਿੱਟੀ ਚਕਾਈ ਨੂੰ, ਪੈਂਤੀ ਸਾਲਾਂ ਦੇ ਹੋਈ ਹੋਈ ਆ ਉਹਨਾਂ ਨੂੰ ਮਿੱਟੀ ਚਕਾਈ ਨੂੰ। ਦੇਖ ਲਓ ਨਾਲੇ ਉਹਨਾਂ ਨੇ ਚਕਾਈ ਵੀ ਕਿੰਨੀ ਕਿੰਨੀ ਹੋਈ ਆ। ਇੱਥੇ ਦੇਖ ਲਓ, ਲੈ ਟੋਏ ਟੋਏ ਨੇ, ਨਿਰੇ ਟੋਏ। ਗਵਰਨਮੈਂਟ ਨੂੰ ਇਹ ਚੀਜ਼ ਤੇ ਧਿਆਨ ਦੇਣਾ ਚਾਹੀਦਾ। ਮੈਂ ਨਹੀਂ ਕਹਿੰਦਾ ਹੈਗਾ ਵੀ ਸਰਕਾਰ ਦੀ ਗਲਤੀ ਆ ਜੇ ਉਹ, ਨਾ, ਭੱਠਾ ਵੀ ਸਰਕਾਰ ਦੀ ਗਲਤੀ ਨਹੀਂ, ਲੋਕਾਂ ਨੇ ਜਿਹੜੀ ਮਿੱਟੀ ਪਟਾਈ ਆ ਉਹ ਵੀ ਸਰਕਾਰ ਦੀ ਗਲਤੀ ਨਹੀਂ, ਆਮ ਆਦਮੀ ਦੀ, ਆਪਾਂ ਆਮ ਆਦਮੀ ਦੀ ਗੱਲ ਕਰਦੇ ਆ। ਜਿਹੜਾ ਝੋਨਾ ਲੱਗ ਰਿਹਾ ਉਹ ਵੀ ਸਰਕਾਰਾਂ ਦੀ ਗਲਤੀ ਨਹੀਂ ਹੈਗੀ। ਆਮ ਆਦਮੀ ਪਾਰਟੀ ਨੇ ਹਜੇ ਤੱਕ ਗਲਤ ਨਹੀਂ ਕੀਤਾ, ਹਾਲਾਂਕਿ ਮੈਂ ਉਹ ਪਾਰਟੀ ਦੇ ਹੱਕ ਦਾ ਨਹੀਂ ਹੈਗਾ, ਜੋ ਸੱਚਾਈ ਆ ਸੋ ਸੱਚਾਈ ਆ। ਇਹ ਪਿਛਲੀਆਂ ਪਾਰਟੀਆਂ ਦੀ ਜਿਹੜੀ ਯਾਨੀ ਕਿ ਕਹਿ ਲਓ ਵੀ ਉਹਨਾਂ ਨੇ ਜਿਹੜਾ ਧਿਆਨ ਨਹੀਂ ਦਿੱਤਾ ਹਨਾ, ਬੇਗੌਰੀ ਸੀ ਉਹਨਾਂ ਦੀ, ਇਹ ਉਹਦੇ ਇਹ ਉਹਦੇ ਅੰਜਾਮ ਨੇ ਆ ਸਾਰੇ ਜਿੰਨਾ ਤੁਹਾਨੂੰ ਦਿਖ ਰਿਹਾ ਆਹ ਅੰਜਾਮ ਆ ਜਿਹੜੀ ਆ ਪਿਛਲੀਆਂ ਪਾਰਟੀਆਂ ਦਾ ਸੀਗਾ। ਤੇ ਇਹ ਇਹ ਵਾਲੀ ਪਾਰਟੀ ਨੂੰ ਮੇਰੀ ਅਪੀਲ ਹੀ ਆ, ਇਹ ਤੋਂ ਵੱਧ ਮੈਂ ਕੁਝ ਕਹਿ ਨਹੀਂ ਸਕਦਾ, ਕਿਉਂਕਿ ਆਪਾਂ ਹੁਣ ਸਿੱਧਾ ਤਾਂ ਕਹਿ ਨਹੀਂ ਸਕਦੇ ਵੀ ਕਾਰਵਾਈ ਕਾਰਵਾਈ ਹਨਾ, ਵੀ ਉਹਨਾਂ ਨੂੰ ਹੋਰ ਵੀ ਕੰਮ ਹੁੰਦੇ ਆ। ਵੀ ਲਾਈਟ ਦਾ ਤਾਂ ਚਲੋ ਵਧੀਆ, ਲਾਈਟ ਦਾ ਲਾਈਟ ਦਾ ਤਾਂ ਤੁਸੀਂ ਇੱਕ ਗੱਲ ਤੁਹਾਨੂੰ ਦੱਸ ਦਿੰਦਾ ਮੈਂ, ਅੱਠ ਘੰਟੇ ਦੀ ਕਦੇ ਵਾਰੀ ਪੂਰੀ ਨਹੀਂ ਮਿਲੀ ਕਿਸੇ ਹੋਰ ਸਰਕਾਰ ਦੇ ਵਿੱਚ ਕਦੇ ਵੀ। ਸੋਲਾਂ ਘੰਟੇ ਵਾਲੀ 'ਚ ਅੱਠ ਘੰਟੇ ਮਿਲ ਜਾਂਦੀ ਸੀ, ਉਹ ਵੀ ਅਸੀਂ ਸ਼ੁਕਰ ਮਨਾਉਂਦੇ ਹੁੰਦੇ ਸੀ ਡਬਲ ਵਾਰੀ 'ਚ ਵੀ ਸੋਲਾਂ ਘੰਟੇ 'ਚ ਅੱਠ ਮਿਲ ਗਈ, ਬਹੁਤ ਆ। ਜਨਰੇਟਰ ਮੈਂ ਕਹਿੰਦਾ ਅਸੀਂ ਲਿਆ ਵੀ ਜਨਰੇਟਰ ਤਾਂ ਹੀ ਸੀਗਾ, ਸਾਨੂੰ ਜਨਰੇਟਰ ਦੀ ਲੋੜ ਵੀ ਤਾਂ ਹੀ ਪੈ ਗਈ। ਫਸਲ ਦਾ ਚਲੋ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਿੰਦਾ, ਫਸਲ ਦਾ ਸਿਸਟਮ ਜਿਹੜਾ ਵਾ ਨਾ ਵੀ ਇੱਕ ਸੌ ਛੱਬੀ ਨਹੀਂ ਵਿਕਦੀ ਹੈ ਨਾ, ਇਹ ਇਹ ਲੰਗੜਾ ਚਲੋ ਪਾਣੀ ਪੁਲਾਂ ਥੱਲੋਂ ਦੀ ਹੋਈ ਆ। ਜਿਹੜੇ ਸ਼ੈਲਰ ਵਾਲੇ ਹਰਾਮੀ ਪੁਣਾ ਕਰਦੇ ਆ ਨਾ ਵੀ ਕਹਿ ਦਿੰਦੇ ਆ ਵੀ ਸਤਾਰਾਂ ਪੁਆਇੰਟ ਜਿਵੇਂ ਚਾਰ ਪੰਜ ਮੋਇਸਚਰ ਦੀ ਆ ਹਨਾ, ਵੀ ਕਾਟ ਲਾਵਾਂਗੇ, ਫਿਰ ਕਾਟ ਲਾਉਣ ਨਾਲ ਕਿਹੜਾ ਉਹ ਝੋਨਾ ਸਤਾਰਾਂ ਮੋਇਸਚਰ ਦਾ ਆ ਜਾਊਗਾ? ਇਹ ਕਾਟ ਲਾ ਲਈ, ਉਹਨੇ ਤਾਂ ਰਹਿਣਾ ਤਾਂ ਉਨੇ ਮੋਇਸਚਰ ਦਾ ਹੀ ਹੈ। ਹਰਾਮੀ ਪੁਣਾ ਕਰਦੇ ਆ ਸ਼ੈਲਰ ਵਾਲੇ। ਪੀ ਆਰ ਇੱਕ ਸੌ ਛੱਬੀ ਹੁਣ ਭਗਵੰਤ ਮਾਨ ਤਾਂ ਆਪ ਚਾਹੁੰਦਾ ਵਾ ਵੀ ਪਾਣੀ ਬਚੇ ਹਨਾ। ਹੁਣ ਆਪਣੇ ਲੈਂਡ ਦੇ ਜਿਹੜਾ ਆਪਣਾ ਲੈਂਡ ਆ ਉਹਦੇ ਵਿੱਚੋਂ ਸੌ ਚੋਂ ਅੱਸੀ ਪਰਸੈਂਟ ਲੈਂਡ ਜਿਹੜਾ ਥੱਲੇ ਆਪਣੇ ਗਰਾਊਂਡ ਵਾਟਰ ਨਾਲ ਕਨੈਕਟਡ ਆ, ਨਹੀਂ ਮਿਲਦਾ ਹਨਾ ਉਹਨੂੰ ਕੱਸੀ ਦਾ ਪਾਣੀ, ਵੀਹ ਪਰਸੈਂਟ ਲੈਂਡ ਨੂੰ ਮਿਲਦਾ। ਹੌਲੀ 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 ਕਰਕੇ ਜੇ ਕੱਸੀ ਦਾ ਪਾਣੀ ਸਾਰਿਆਂ ਨੂੰ ਮਿਲਣ ਲੱਗ ਜੇ, ਉਹਨੇ ਦੇ ਵਿੱਚ ਬਹੁਤ ਸੁਧਾਰ ਹੋਊਗਾ, ਬਹੁਤ ਪਾਣੀ ਬਚਣ ਲੱਗ ਜਾਣਾ। ਹਰ ਸਾਲ ਲਗਭਗ ਇੱਕ ਤੋਂ ਡੇਢ ਫੁੱਟ ਪਾਣੀ ਥੱਲੇ ਜਾ ਰਿਹਾ ਹਰ ਸਾਲ। ਮੈਂ ਉਹਨਾਂ ਚੋਂ ਨਹੀਂ ਹੈਗਾ ਵੀ ਜਿਹੜਾ ਉਹੀ ਕਹੀ ਜਾਵਾਂ ਵੀ ਦੋ ਹਜ਼ਾਰ ਵੀ ਮੰਨ ਲਓ ਵੀ ਅਠਾਈ ਤੱਕ ਉਨੱਤੀ ਤੱਕ ਪਾਣੀ ਖਤਮ ਆ ਜੀ ਥੱਲੇ ਹਨਾ। ਨਹੀਂ, ਪਾਣੀ ਨਹੀਂ ਖਤਮ ਹੈਗਾ, ਪਾਣੀ ਨਹੀਂ ਖਤਮ ਵੀ ਹੋ ਸਕਦਾ ਇੰਨੀ ਜਲਦੀ ਜਿੰਨੀ ਜਲਦੀ ਇਹ ਕਹਿੰਦੇ ਆ, ਜੋ ਸੱਚਾਈ ਆ। ਪਰ ਹਰ ਹਰ ਸਾਲ ਡੇਢ ਫੁੱਟ ਪਾਣੀ ਥੱਲੇ ਜਾ ਰਿਹਾ ਧਰਤੀ ਦਾ। ਫੈਕਟਰੀ ਵਾਲਿਆਂ ਦਾ ਵੀ ਇਹੀ ਹਾਲ ਆ। ਫੈਕਟਰੀ ਵਾਲਾ ਚਲੋ ਆਪਾਂ ਕਿਸੇ ਹੋਰ ਟੌਪਿਕ ਤੇ ਗੱਲ ਕਰਾਂਗੇ ਕਿਸੇ ਹੋਰ ਦਿਨ, ਕਿਸੇ ਹੋਰ ਬਲੌਗ ਦੇ ਵਿੱਚ। ਅੱਜ ਦਾ ਹੌਟ ਟੌਪਿਕ ਇਹੀ ਰੱਖੋ, ਮਿੱਟੀ ਤੇ ਪਾਣੀ, ਆਹ ਧਰਤੀ ਆਪਣੀ, ਭੱਠੇ ਪੁੱਠੇ ਹੋ ਗਏ ਜਿਹੜੇ ਮਿੱਟੀ ਪੱਟਦੇ ਆ।
ਇੱਥੇ ਆ ਕੇ ਲੈ ਲੈਣ, ਅਕਵਾਇਰ ਕਰ ਲੈਣ ਜ਼ਮੀਨਾਂ ਗਵਰਨਮੈਂਟ ਜਿਨ੍ਹਾਂ ਦੇ ਤਿੰਨ ਫੁੱਟ ਤੋਂ ਥੱਲੇ ਆ। ਇਹੀ ਹੋਣਾ ਚਾਹੀਦਾ ਵਾ, ਤਿੰਨ ਫੁੱਟ ਤੋਂ ਥੱਲੇ ਤਾਂ ਮਿੱਟੀ ਉਹ ਧਰਤੀ ਫਿਰ ਸਰਕਾਰ ਦੀ ਹੋ ਗਈ, ਤਿੰਨ ਫੁੱਟ ਤੱਕ ਪਟਾ ਸਕਦੇ ਆ ਆਪਾਂ। ਆ ਕਰ ਲਓ ਜਿੰਨਾ ਜਿੰਨਾਂ ਦੀਆਂ ਨੇ, ਗਲਾਡਾ ਵਾਲਿਆਂ ਨੂੰ ਦੇਣ ਨੂੰ ਰਹਿਣ ਦਿਓ, ਉਹ ਵੀ ਡਿਸੀਜਨ ਗਲਤ ਆ। ਗਲਾਡਾ ਵਾਲਿਆਂ ਨੂੰ ਦੇਣ ਨੂੰ ਰਹਿਣ ਦਿਓ, ਇੱਥੇ ਆ ਕੇ ਐਕਵਾਇਰ ਕਰ ਲਓ, ਬਹੁਤ ਜ਼ਮੀਨਾਂ ਮਿਲ ਜਾਣੀਆਂ ਇੱਥੇ ਤਾਂ ਤੁਹਾਨੂੰ, ਸਾਰਾ ਪਿੰਡ ਹੀ ਤੁਹਾਡਾ ਹੋ ਜਾਣਾ ਇੱਥੇ ਜਿਹਨੇ ਤਿੰਨ ਫੁੱਟ ਤੋਂ ਵੱਧ ਪਟਾਈ ਹੋਈ ਆ। ਕਿਸੇ ਦੇ ਅਸੀਂ ਖਿਲਾਫ ਨਹੀਂ ਹੈਗੇ, ਪਰ ਇਹ ਆਪਣੀ ਜ਼ਿਮੀਂਦਾਰਾਂ ਦੀ ਆਪ ਦੀ ਗਲਤੀ ਆ। ਰੀਜ਼ਨ ਕੋਈ ਹੋਰ ਹੁੰਦਾ ਵਾ, ਰੀਜ਼ਨ ਦੇ ਕੁਝ ਹੋਰ ਦਿੰਦੇ ਆ। ਰੀਜ਼ਨ ਹੁੰਦਾ ਕੋਈ ਹੋਰ ਆ, ਮਜਬੂਰੀ ਹੁੰਦੀ ਆ ਪੈਸੇ ਦੀ ਹਨਾ, ਪਰ ਰੀਜ਼ਨ ਇਹ ਦੇ ਦਿੰਦੇ ਆ ਵੀ ਪਾਣੀ ਨਹੀਂ ਖੜਦਾ। ਪਾਣੀ ਨਹੀਂ ਬਾਈ, ਪੈਸਾ ਨਹੀਂ ਖੜਦਾ, ਹੋਰ ਕੁਝ ਨਹੀਂ। ਜਿਹੜੇ ਅੱਸੀ ਪਰਸੈਂਟ ਮਜਬੂਰ ਲੋਕ ਨੇ, ਇਹ ਗੱਲ ਮੈਂ ਉਹਨਾਂ ਲਈ ਨਹੀਂ ਕਹਿ ਰਿਹਾ, ਇਹ ਉਹਨਾਂ ਲਈ ਕਹਿ ਰਿਹਾ ਜਿਹੜੇ ਵੀਹ ਪਰਸੈਂਟ ਨੇ ਫਾਹਾ ਲਿਆ ਸਾਰਿਆਂ ਨਾਲੋਂ ਪਹਿਲਾਂ ਪਿੰਡ 'ਚ ਇਹਨਾਂ ਦੇ ਨੇ ਜਾਂ ਇਹ ਏਰੀਏ ਦੇ ਵਿੱਚ, ਉਹਨਾਂ ਬੰਦਿਆਂ ਲਈ ਮੈਂ ਕਹਿ ਰਿਹਾ ਇਹ ਗੱਲ। ਉਹ ਅੱਸੀ ਪਰਸੈਂਟ ਲਈ ਨਹੀਂ ਜਿਨ੍ਹਾਂ ਨੇ ਮਜਬੂਰ ਹੋ ਕੇ ਸਾਡੇ ਵਾਂਗੂ ਚੁਕਾਈ ਦਸ ਦਸ ਸਾਲ ਬਾਅਦ ਜਾਂ ਦੋ ਦੋ ਤਿੰਨ ਤਿੰਨ ਜਿੰਨੇ ਵੀ ਆ ਨਾ। ਮੈਨੂੰ ਮੈਂ ਮੈਂ ਮੈਨੂੰ ਮੈਨੂੰ ਅੱਜ ਵੀ ਪਤਾ ਵਾ, ਜਿਹੜੇ ਮੇਰੀ ਉਮਰ ਨਹੀਂ ਹੈਗੀ ਪਰ ਇੰਨੀ ਪੱਚੀ ਸਾਲ, ਪਰ ਮੈਨੂੰ ਅੱਜ ਵੀ ਮੈਨੂੰ ਡੈਡੀ ਨੇ ਦੱਸਿਆ ਹੋਇਆ ਵਾ ਵੀ ਕਿਹਨੇ ਸਾਰਿਆਂ ਨਾਲੋਂ ਪਹਿਲਾਂ ਰਾਮਪੁਰ 'ਚ ਮਿੱਟੀ ਚਕਾਈ ਸੀਗੀ। ਉਹ ਬੰਦੇ ਦਾ ਮੈਨੂੰ ਅੱਜ ਵੀ ਪਤਾ ਵਾ, ਉਹਦਾ ਖੇਤ ਵੀ ਪਤਾ ਵਾ, ਸਾਡੇ ਕੋਲ ਹੀ ਆ। ਆਹ ਚੱਕਰ ਆ, ਖੇਤ ਤਾਂ ਹੋਵੇ ਐਨ ਇੱਕ ਸਾਰ। ਆਪਾਂ ਕਹਿ ਦਿੰਨੇ ਆ ਵੀ ਗੋਰੇ ਵਾਲੀ ਤਕਨੀਕ ਵਰਤੋ, ਜੇ ਉਹ ਗੋਰੇ ਵਾਲੇ ਟੱਕ ਵੀ ਰੱਖ ਲਓ ਫਿਰ ਤੁਸੀਂ। ਗੋਰਿਆਂ ਵਾਲੀ ਜੇ ਤਕਨੀਕ ਵਰਤਣੀ ਆ, ਗੋਰਿਆਂ ਵਾਲੇ ਟੱਕ ਵੀ ਰੱਖੋ, ਉਹ ਕਾਹਦੇ ਮਿੱਟੀ ਪਟਾਈ ਜਾਂਦੇ ਹੋ ਤੁਸੀਂ? ਫਿਰ ਰੱਖੋ ਤੁਸੀਂ ਐਨ ਚੌਰਸ ਟੱਕ, ਪਤਾ ਲੱਗੇ ਵੀ ਉਹ ਮੁੜਦਾ ਟਰੈਕਟਰ ਵੀਹ ਕਿੱਲੇ ਨੂੰ। ਹਜ਼ਾਰ ਤਾਂ ਮੈਂ ਚਲੋ ਕਹਿੰਦਾ ਵੀ ਨਹੀਂ, ਹਜ਼ਾਰ ਵਾਲੇ ਤਾਂ ਆਪਾਂ ਹੈ ਵੀ ਨਹੀਂ ਇੱਥੇ ਤੱਕ, ਵੀਹ ਕਿੱਲਿਆਂ ਤੋਂ ਤਾਂ ਮੁੜੇ ਟਰੈਕਟਰ, ਫੇਰ ਪਤਾ ਲੱਗੇ ਵਾਹੀ ਦਾ ਸਵਾਦ ਆਵੇ। ਹੁਣ ਕੀ ਆ ਵੀ ਪਲਾਟੀਆਂ ਹੀ ਅੱਜ ਫਿਰੇ ਜਾਂਦੇ ਆ ਇੱਥੇ, ਸਾਡੀ ਵੀ ਉਹੀ ਮਜਬੂਰੀ ਆ, ਜੋ ਸਾਡਾ ਥੱਲੇ ਵਾਲਾ ਹੈਗਾ ਟੱਕ ਪੰਜ ਛੇ ਕਿੱਲਿਆਂ ਦਾ।
ਮੇਰੀ ਅਪੀਲ ਆ ਗਵਰਨਮੈਂਟ ਨੂੰ ਵੀ ਇਹ ਚੀਜ਼ ਤੇ ਧਿਆਨ ਦੇਵੇ। ਤੇ ਮੈਂ ਇੱਕ ਕਲਿੱਪ 'ਚ ਵੀ ਤਾਂ ਹੀ ਬਣਾਈ ਆ ਇਹ ਚੀਜ਼, ਤੁਸੀਂ ਆਹ ਨਾ ਦੇਖਿਓ, ਡੈਸ਼ਬੋਰਡ ਹੀ ਨਾ ਦੇਖੀ ਜਾਓ, ਗੱਲ ਧਿਆਨ ਨਾਲ ਸੁਣਿਓ ਬਸ, ਮੇਨ ਚੀਜ਼ ਆ ਗੱਲ। ਮੈਂ ਫੇਸ ਤਾਂ ਨਹੀਂ ਦਿਖਾ ਰਿਹਾ, ਮਰਾਸਾ ਹੀ ਮਾਰ ਮਾਰ ਕੇ ਆਇਆ ਹੋਇਆ ਮੈਂ, ਮੇਰਾ ਚੱਜ ਨਾਲ ਪਰਨਾ ਬੰਨਿਆ ਨਹੀਂ। ਹੋਰ ਗੱਲ ਆ, ਜਿਵੇਂ ਆਹ ਏਰੀਆ 'ਚ ਫੈਕਟਰੀਆਂ ਵੀ ਬਹੁਤ ਆ, ਪਿੱਛੇ ਉਹ ਟਰੱਕ ਖੜਾ ਹੈ ਅਡਾਨੀਆਂ ਦਾ ਹਨਾ, ਤੇ ਅੱਗੇ ਵੀ ਇੱਕ ਹੈਗੀ ਆ ਕੰਗਾਰੂ, ਪਤਾ ਨਹੀਂ ਇੰਡਸਟਰੀਜ਼ ਆ ਜਾਂ ਕੁਛ ਕਰਕੇ ਆ ਨੇਮ। ਤੇ ਆ ਰਾਹ ਤੇ ਹੀ ਯਾਨੀ ਕਿ ਦੋ ਕੁ ਹੈਗੀਆਂ ਨੇ, ਦੋ ਤਿੰਨ, ਤੇ ਉਧਰ ਗਾਂਹ ਜਾ ਕੇ ਬਹੁਤ ਨੇਗੀਆਂ। ਜਦੋਂ ਇੱਥੋਂ ਆਪਾਂ ਸਿੱਧਾ ਨਿਕਲ ਜਾਂਦੇ ਜੀਟੀ ਰੋਡ ਤੋਂ ਅਜਨੌਦ ਕੰਨੀ, ਉਧਰ ਆਪਣਾ ਬੈਲਗੇ ਕੰਨੀ, ਉਧਰ ਬਹੁਤ ਨੇਗੀਆਂ। ਤੇ ਦਿੱਕਤ ਇਹ ਵੀ ਕਰ ਰਹੀਆਂ ਨੇ ਬਹੁਤ ਜ਼ਿਆਦਾ ਫੈਕਟਰੀਆਂ, ਕਿਵੇਂ ਕਰ ਰਹੀਆਂ ਨੇ ਆਪਾਂ ਅਗਲੇ ਵਲੌਗ ਦੇ ਵਿੱਚ ਗੱਲ ਕਰਾਂਗੇ। ਇੱਕ ਟੌਪਿਕ ਐਡਾ ਲੰਬਾ ਵਲੌਗ ਇੱਕ ਟੌਪਿਕ ਤੇ ਨਹੀਂ ਬਣਨਾ ਮੇਰੇ ਤੋਂ, ਫਿਰ ਤੁਹਾਨੂੰ ਪਤਾ ਵਾ ਵੀ ਜਿਹੜੀ ਇੱਕ ਗੱਲ ਸਮਝਾਉਣ ਲੱਗਦੇ ਆ ਉਹ ਵੀ ਨਹੀਂ ਫਿਰ ਕਈ ਸਮਝ ਪਾਉਂਦੇ, ਸਮਝਣੀ ਤਾਂ ਬਹੁਤਿਆਂ ਨੇ ਇਹ ਵੀ ਗੱਲ ਨਹੀਂ ਹੈਗੀ। ਤੇ ਆਹ ਚਲੋ ਆਪਾਂ ਹੁਣ ਗੱਲ ਚੇਂਜ ਕਰਦੇ ਹਾਂ। ਆਹ ਫਾਟਕ ਵੀ ਕਦੇ ਖੁੱਲੇ ਨਹੀਂ, ਯਾਨੀ ਕਿ ਖੁੱਲਦੇ ਆਏ ਬਸ ਟ੍ਰੈਫਿਕ ਲੰਘਾ ਕੇ ਫਿਰ ਬੰਦ ਹੋ ਜਾਂਦੇ ਆ ਇਹ। ਮੈਂ ਜਦੋਂ ਆਇਆ ਸੀ ਉਦੋਂ ਵੀ, ਮਤਲਬ ਜਦੋਂ ਮੈਂ ਪਹੁੰਚਣ ਵਾਲਾ ਸੀਗਾ ਉਦੋਂ ਖੁੱਲ ਗਏ ਸੀਗੇ, ਤੇ ਫਿਰ ਹੁਣ ਜਦੋਂ ਆ ਹੁਣ ਖੁੱਲ੍ਹ ਜਾਣੇ ਆ ਇਹ, ਟ੍ਰੇਨ ਲੰਘ ਗਈ ਬੰਦ, ਕਿਉਂਕਿ ਇੱਥੇ ਮਾਲ ਗੱਡੀ ਵੀ ਨਿਕਲਦੀ ਰਹਿੰਦੀ ਆ ਤੇ ਪੈਸੇਂਜਰ ਟ੍ਰੇਨ ਵੀ ਨਿਕਲਦੀ ਆ, ਬੁਲੇਟ ਟ੍ਰੇਨ ਵੀ ਆ। ਇੱਧਰਲੀ ਜਿਹੜੀ ਸਭ ਮੇਰੇ ਵਾਲੇ ਪਾਸੇ ਵਾਲੀ ਲੇਨ ਆ ਉਹ ਬੁਲੇਟ ਟ੍ਰੇਨ ਦੀ ਆ।